لالا بھائی لالا بھائی نہ لےو نہیں نہ کرو کھلاؤ نا انا دونا اتھوں لینا بھائی ایک منو بھی جائے نہ دونا اتھوں کرا دینا ہاں چرے ہاں ساڈا منڈا مار کتا وا چرے ہاں گولیاں چ ਗੱਲ ਹੋਈ ਜਿਹੜੀ ਇੱਥੇ ਗੋਲੀ ਚੱਲਣ ਦੀ ਗੱਲਬਾਤ ਹੋਈ ਕੀ ਹੋਇਆ ਪਾਜੀ ਅਜੈ ਸਾਹਿਬ ਇੱਥੇ ਰਹਿੰਦੇ ਉਹਨਾਂ ਦਾ ਘਰ ਸਾਹਮਣੇ ਪਾਜੀ ਇੱਥੇ ਗੱਡੀ ਲੱਗੀ ਠੀਕ ਹੈ ਕਿਹਨਾਂ ਦੀ ਗੱਡੀ ਲੱਗੀ ਇਹ ਪਾਜੀ ਜੈ ਸਾਹਿਬ ਦੀ ਗੱਡੀ ਲੱਗੀ ਉਹਨਾਂ ਦਾ ਵਿੱਕੀ ਨਾਮ ਹੈ ਇਹਨਾਂ ਦੇ ਬ੍ਰਦਰ ਦੇ ਲੱਤ 'ਚ ਗੋਲੀ ਵੱਜ ਗਈ ਏ ਇੱਥੇ ਗੱਡੀ ਲਾਉਣ ਤੋਂ ਪਹਿਾਈ ਗੱਲ ਹੋਈ ਏ ਮੇਰਾ ਬ੍ਰਦਰ ਛੋਟਾ ਭੂਆ ਜੀ ਦਾ ਬੇਟਾ ਮੈਂ ਉਹ ਮੈਂ ਤੇ ਆ ਰਹੇ ਆ ਨਾਲ ਪਾਜੀ ਨਾਲ ਤੋਂ ਸਿਰ ਦੇ ਨਾਲ ਦੇ ਗੋਲੀ ਵੱਜੀ ਏ ਨਾਲ ਦੇ ਲੱਗੀ ਉਹਦੇ ਉਹ ਭਾਈ ਡਿੱਗ ਪਿਆ ਇੱਥੇ ਇੱਥੇ ਡਿੱਗਿਆ ਪਾਜੀ ਗੱਲ ਕੀ ਕਿਉਂ ਕਿਦਾਂ ਗੋਲੀ ਗੱਲ ਪਾਜੀ ਬ ਠੀਕ ਹੈ ਸੌਜੀ ਵਾਲੇ ਨੇ ਭਾਜੀ ਨੇ ਕਿਹਾ ਗੱਡੀ ਪਈ ਥੋੜੀ ਸਾਈਡ ਤੇ ਕਰ ਲੋ ਠੀਕ ਹੈ ਹੋਰ ਖੱਡ ਤੇ ਕੋਈ ਮੈਟਰ ਨਹੀਂ ਹੈਗਾ ਅਸੀਂ ਪਤਾ ਲੱਗੋ ਹੀ ਨੰਗਦੇ ਪਏ ਹਾਂ ਠੀਕ ਹੈ ਉਹਨੇ ਉੱਪਰੋਂ ਭਾਜੀ ਗੋਲੀ ਚਲਾਈ ਹੈ ਮੇਰਾ ਬ੍ਰਦਰ ਹੀ ਭੁਆਈ ਦਾ ਬੇਟਾ ਉਹ ਲਾਗੋ ਦੀ ਨੰਗ ਰਿਆ ਸੀ ਠੀਕ ਹੈ ਮੈਂ ਤਾਂ ਕਰ ਰਿਹਾ ਰਹਿਆ ਹਾਂ ਠੀਕ ਹੈ ਭਾਜੀ ਭਾਜੀ ਨੇ ਇੱਕ ਟੁਕੜ ਟਿੰਨ ਚਾਰ ਪੰਜ ਫਾਇਰ ਮਰੇ ਇਹਨਾਂ ਦੇ ਬ੍ਰਦਰ ਦੇ ਇਹਨਾਂ ਦੇ ਲੱਤ 'ਚ ਗੋਲੀ ਲੱਗੀ ਠੀਕ ਹੈ ਇੱਕ ਗੋਲੀ ਵੱਜੀ ਜ਼ਖਮੀ ਭਾਜੀ ਇੱਕ 2 ਵਜੇ ਇੱਕ ਇੱਕ ਭਾਈ ਦੀ ਇੱਕ ਦੀ ਡੈਥ ਹੋ ਗਈ ਜੇ ਤੇ ਦੋ ਬੰਦੇ ਜ਼ਖਮੀ ਜੇ ਪੂਣ ਬੰਦੇ ਭੱਜ ਗਏ ਪਾਜੀ ਆਪਣੀ ਕਾਰ ਲੈ ਕੇ ਪਾਜੀ ਕੋਈ ਕਾਰਵਾਈ ਨਹੀਂ ਹਲ ਤੱਕ ਹੋ ਰਹੀ ਠੀਕ ਹੈ ਜੀ ਭਾਈ ਜਿਹੜੇ ਅਸਲੇ ਮਾਰੀ ਉਹ ਲਿਸੈਂਸੀ ਪਾਜੀ ਪਾਜੀ ਉਹਨੂੰ ਲਿਸੈਂਸੀ ਪਾਜੀ ਨੇ ਮੱਲੇ ਵਿੱਚ ਬਹੁਤ ਹੱਦ ਚੁੱਕੀ ਪਾਜੀ ਪਾਜੀ ਉਹਦੇ ਕੋਲ ਦੋ ਨੰਬਰ ਦਾ ਪਤਾ ਨਹੀਂ ਲਿਸੈਂਸੀ ਪਾਜੀ ਇਹ ਆਪਾਂ ਕਲੀਅਰ ਨਹੀਂ ਕਰ ਸਕਦੇ ਉਹਦਾ ਨਹੀਂ ਸਾਨੂੰ ਪਾਜੀ ਪਤਾ ਪਾਜੀ ਉਹ ਪਰ ਮੱਲੇ ਵਿੱਚ ਵੀ ਕੋਈ ਵੀ ਉਹਦੇ ਆਣ ਕੇ ਕਹਦੇ ਉਹਦੇ ਬਾਰੇ ਪਾਜੀ ਮੱਲੇ ਨੂੰ ਵੀ ਧਮਕੀ ਲਾਉਂਦਾ ਮੈਂ ਗੋਲੀ ਮਾਰ ਦਨੀ ਗੋਲੀ ਮਾਰ ਦਨੀ ਉਹ ਬਹੁਤ ਜਿਆਦਾ ਡਰਿੰਕ ਕਰਦਾ ਸੀ ਠੀਕ ਹੈ ਪਾਜੀ ਅੱਜ ਉਹਨੇ ਗੋਲੀ ਮਾਰ ਦਿੱ ਅਕਦੇ ਕੋਈ ਨਹੀਂ ਪੁਲਸ ਆਈ ਤੇ ਭਾਈ ਉਹ ਭੱਜ ਗਏ ਉਹਨਾਂ ਦੇ ਸਾਹਮਣੇ ਉਸਨੇ ਸਾਹਮਣੇ ਭੱਜ ਗਿਆ ਭਾਜੀ ਪੁਲਸ ਦੇ ਸਾਹਮਣੇ ਗੱਡੀ ਭਾਜੀ ਲੈ ਕੇ ਚੱਲ ਗਏ ਭਾਈ ਪਰ ਪੁਲਸ ਉਹਨਾਂ ਨੇ ਮਗਰ ਗਈ ਹੈਗੀ ਠੀਕ ਹੈ ਭਾਜੀ ਸਾਡਾ ਜਿਹੜਾ ਭਰਾ ਹੀ ਪੇਰਾ ਭੂਜ ਦੇ ਬੇਟਾ ਉਹ ਭਾਜੀ ਡੈਥ ਹੋ ਗਈ ਦੀ ਭਾਜੀ ਇਹਦੀ 19 ਸਾਲ ਸੀ ਮੁੰਡੇ ਸਾਡੇ ਦੀ ਵੀ ਡੈਥ ਹੋ ਗਈ ਭਾਜੀ ਉਹਦੀ ਡੈਥ ਹੋ ਗਈ ਭਾਜੀ ਭਾਜੀ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦੇਣੀ ਚਾਹੀਦੀ ਹੈ ਭਾਜੀ ਸਾਰਾ ਪਰਿਵਾਰ ਭੱਜ ਗਿਆ ਭਾਜੀ ਭਾਜੀ ਭੱਜ ਗਏ ਉਹਨਾਂ ਦਾ ਪਰਿਵਾਰ ਭਾਈ ਲੈ ਕੇ ਪੁਲਸ ਦੇ ਸਾਹਮਣੇ ਭਾਈ ਭੱਜੇ ਉਹ ਅਚਾਹ ਪੁਲਿਸ ਦੇ ਸਾਹਮਣੇ ਹਾਂਜੀ ਭਾ ਪਾਜੀ ਪੁਲਿਸ ਨੇ ਕੋਈ ਕਾਰਵਾਈ ਪਾਜੀ ਕੋਈ ਕਾਰਵਾਈ ਨਹੀਂ ਹਲੇ ਪਾਜੀ ਹੁਣ ਉਹਨਾਂ ਨਾਲ ਗਏ ਪਾਜੀ ਪੁਲਿਸ ਤੇ ਖੜੀ ਹੈ ਹੁਣ ਆਈ ਹੈ ਪਾਜੀ ਪੁੱਛ ਲਈ ਕੀ ਹੋਇਆ ਕੀ ਨਾ ਕਰ ਨਹੀਂ ਗਈ ਉਹਨਾਂ ਨੂੰ ਪਾਜੀ ਉਹਦਾ ਸਾਨੂੰ ਹੁਣ ਪਾਜੀ ਪਤਾ ਨਹੀਂ ਜੀ ਪਾਜੀ ਇੱਥੇ ਪੁਲਿਸ ਖੜੀ ਸੀ ਉਦੋਂ ਆਈ ਜਦੋਂ ਆਪਾਂ ਜਦੋਂ ਸਾਨੂੰ ਪਤਾ ਲੱਗਾ ਆਪਣੇ ਪਹਿਲਾਂ ਲਾਈਫ ਕੇਅਰ 'ਚ ਖੜਿਆ ਫਿਰ ਫਿਰ ਸਕੋਰ 'ਚ ਉੱਥੇ ਖੜਿਆ ਗੁਰੂ ਨਾਨਕ 'ਚ ਉਹਨਾਂ ਪਾਜੀ ਡੈੱਡ ਕਰਾਰ ਦਿੱਤਾ ਫਿਰ ਸਕੋਰ 'ਚ ਵੀ ਖੜਿਆ ਉਹਨਾਂ ਨੂੰ ਡੈੱਡ ਕਰਾਰ ਦਿੱਤਾ ਪਾਜੀ ਇੱਕ ਬੰਦੇ ਦੀ ਮੌਤ ਹੋ ਗਈ ਤੇ ਬਾਕੀ ਜ਼ਖਮੀ ਹਾਂਜੀ ਭਾਈ ਦੋ ਜਣੇ ਜ਼ਖਮੀ ਜੇ ਭਾਈ ਦੋ ਦੋਹਾਂ ਚ ਲੱਤ 'ਚ ਗੋਲੀ ਵੱ ਕੀ ਤੀਨ ਆ ਜੀ ਵੀਰ ਜੀ ਤੁਹਾਡਾ ਮੇਰਾ ਹੈਪੀ ਨਾਮ ਆ ਮੇ ਮਜੀਠਾ ਰੋਡ ਗੰਡਾ ਸਿੰਘ ਵਾਲਾ ਕੀ ਵਾਰਦਾ ਸੱਚੀ ਵਾਰਦਾ ਤਾਂ ਭਾਈ ਸਬਜੀ ਵਾਲਾ ਆਇਆ ਸੀ ਉਹਨੇ ਕਿਹਾ ਵੀ ਭਾਜੀ ਰਾਹ ਦੇ ਦਿਓ ਮੈਂ ਰੇੜੀ ਨਗਾਉਣੀ ਆ ਉਹਨੇ ਕੀ ਕੀਤਾ ਕਿ ਉਹਨੂੰ ਕਹਿੰਦਾ ਮੈਂ ਗੋਲੀ ਮਾਰ ਦੇਣੀ ਆ ਉਹ ਕਹਿੰਦਾ ਭਾਜੀ ਮੈਂ ਤੁਹਾਨੂੰ ਕੀ ਕਹਤਾ ਜਿਹੜੀ ਗੋਲੀ ਮਾਰ ਦੇਣੀ ਆ ਉਹਨੇ ਉੱਤੋਂ ਚਬਾਰੇ ਤੋਂ ਉਹਨੂੰ ਗੋਲੀ ਮਾਰ ਦਿੱਤੀ ਹਾਂਜੀ ਇਹ ਤੋਈ ਤੇ ਮੇਰੇ ਤਾਇਆ ਜੀ ਦਾ ਬੇਟਾ ਇੱਥੇ ਖਲੋਤਾ ਉਹਨੇ ਉਹਦੇ ਵੀ ਮਾਰ ਦਿੱਤੀ ਤੇ ਜਿਹੜਾ ਇੱਕ ਨੰਗ ਦਾ ਵੀਰ ਉਹਨੂੰ ਉਹਦੇ ਵਾਲੋਂ ਨੇ ਫਾਇਰ ਕੀਤਾ ਉਹ ਭੱਜਣ ਲੱਗਾ ਤੇ ਉਹ ਡੇਗ ਗਿਆ ਤੇ ਉਹਦੀ ਮੌਕੇ ਤੇ ਡੈਥ ਹੋ ਗਈ ਹੂੰ ਟੋਟਲ ਕਿੰਨੇ ਬੰਦਿਆਂ ਦੇ ਭਾਈ ਟੋਟਲ ਇੱਕ ਤੇ ਡੈਥ ਹੋ ਗਈ ਆ ਤੇ ਦੋ ਜਾਨੀ ਜਖਮੀ ਆ ਭਾਜੀ ਤੇ ਤੁਹਾਡੇ ਵੀ ਡੈਥ ਹੋ ਗਈ ਨਹੀਂ ਇਹਨਾਂ ਦੇ ਬ੍ਰਦਰ ਦੀ ਡੈਥ ਹੋ ਗਈ ਤੇ ਸਾਡਾ ਜਿਹੜਾ ਜ਼ਖਮੀ ਆ ਇੱਕ ਸਬਜੀ ਵਾਲਾ ਵੀ ਜ਼ਖਮੀ ਆ ਉਹਦੇ ਵੀ ਲੱਤ 'ਚ ਗੋਲੀ ਮਾਰੀ ਆ ਇਹ ਤਿੰਨ ਚਾਰ ਸਾਲ ਹੋ ਗਏ ਉਹ ਗੱਲ ਮਹੱਲੇ 'ਚ ਸਾਰਿਆਂ ਨੂੰ ਕਹਿੰਦਾ ਮੈਂ ਗੋਲੀ ਮਾਰ ਦੇਣੀ ਆ ਮੈਂ ਗੋਲੀ ਮਾਰ ਦੇਣੀ ਮੈਂ ਗੋਲੀ ਮਾਰ ਦੇਣਾ ਸਬਜੀ ਵਾਲੇ ਤੇ ਨਾ ਲੱਗੇ ਤੇ ਬਾਕੀ ਨੂੰ ਗੋਲੀ ਮਾਰਨ ਦਾ ਕੀ ਮਤਲਬ ਹੈ ਭਾਜੀ ਇਸ ਤਰ੍ਹਾਂ ਹੀ ਕੇ ਬਸ ਬਦਮਾਸ਼ੀ ਮਹੱਲੇ ਦੇ ਵਿੱਚ ਹੋਰ ਕੀ ਆ ਸ਼ਰਾਬ ਪੀਤੀ ਭਾਜੀ ਉਹਨੂੰ ਪਤਾ ਹੀ ਨਹੀਂ ਲੱਗਦਾ ਤੂੰ ਕਦੀ ਆ ਜਾ ਉਹਦੇ ਕੋਲ ਦੋ ਵੈਪਨ ਆ ਇੱਕ ਪਤਾ ਨਹੀਂ ਲਾਇਸੈਂਸੀ ਆ ਦੂਜਾ ਇੱਕ ਤੇ ਉਹ ਕੋਲ ਲਾਇਸੈਂਸੀ ਸਰਕਾਰੀ ਮੁਲਾਜ਼ਮ ਹੋ ਗਿਆ ਭਾਜੀ ਤਾਈਆਂ ਕਰਕੇ ਦਹਿਸਤ ਬੁਲਾਉਂਦਾ ਕਿ ਇਹ ਪਿੰਡ ਵਾਲੇ ਚਲੋ ਕੀ ਕਹਿ ਸਕਦੇ ਮੈਨੂੰ ਕਿ ਮੈਂ ਸਰਕਾਰੀ ਪੈ ਇੱਥੇ ਲਿਆਲਾ ਸਰਕਾਰੀ ਸਜ਼ਾ ਚਾਹਦੇ ਹਸ ਭਾਜੀ ਸਜ਼ਾ ਉਹਨੂੰ ਕੜੀ ਤੋਂ ਕੜੀ ਸਜ਼ਾ ਚਾਹੀਦੀ ਉਹਨੇ ਤਿੰਨ ਚਾਰ ਸਾਲ ਹੋ ਗਿਆ ਬੜਾ ਤੰਗ ਕੀਤਾ ਇੱਥੇ ਰਾਜ ਹੀ ਗੱਡੀ ਲਾ ਦਿੰਦਾ ਅਸੀਂ ਆਪਣੀਆਂ ਉਹ ਗੁਰਦੁਆਰੇ ਤੋਂ ਪਿੱਛੇ ਗੱਡੀਆਂ ਲਾ ਕੇ ਆਉਂਦੇ ਆਂ ਅਸੀਂ ਲੜਾਈ ਤੋਂ ਕਹਿ ਦਿੰਨੇ ਵੀ ਚਲੋ ਕੀ ਕਹਿਣਾ ਜਿਹਨੇ ਮਾਰੀ ਸਾਰਾ ਪਰਿਵਾਰ ਕਿੱਥੇ ਹੈ ਜੀ ਸਾਰਾ ਪਰਿਵਾਰ ਭਾਜੀ ਪਗੋੜਾ ਹੋ ਗਿਆ ਹੁਣ ਆਪਣੀ ਗੱਡੀ ਤੇ ਸਾਰਾ ਆਪਣੀ ਸਾਰਾ ਕੋਈ ਲੈ ਭਾਈ ਪੁਲਿਸ ਨੂੰ ਅਸੀਂ ਕੰਪਲੇਂਟ ਕੀਤੀ ਉੱਥੇ ਜਾ ਕੇ ਤੇ ਉਹ ਸਾਡੇ ਨਾਲ ਆਏ ਤੇ ਉਹਨਾਂ ਦੇ ਸਾਹਮਣੇ ਹੀ ਨਿਕਲ ਗਏ ਉਹ ਪੁਲੀਸ ਦੇ ਸਾਹਮਣੇ ਬੰਦੇ ਨਿਕਲੇ ਹਾਂ ਸਾਡੇ ਸਾਹਮਣੇ ਹੀ ਨਿਕਲ ਗਏ ਉਹਨਾਂ ਦੇ ਪੁਲਿਸ ਦੇ ਬੰਦੇ ਭਾਈ ਕੀ ਨਾਮ ਹੈ ਆਪਣਾ ਤੇ ਕਿੱਥੋਂ ਦੇ ਰਹਿਣ ਆਲੇ ਜੀ ਮੇਰਾ ਨਾਮ ਭਾਈ ਰਮਨਦੀਪ ਹੈ ਮੈਂ ਪੰਡੋਰੀ ਦਾ ਰਹਿਣ ਆਲਾ ਤੇ ਇੱਥੇ ਗੱਲ ਹੋਈ ਜੇ ਭਾਈ ਗੱਡੀ ਦੇ ਗੱਡੀ ਰਸਤੇ 'ਚ ਲੱਗੀ ਸੀ ਤੇ ਸਬਜ਼ੀ ਵਾਲਾ ਜਾ ਰਿਹਾ ਸੀ ਉਹ ਸਬਜ਼ੀ ਵਾਲੇ ਨੇ ਗੇੜ ਘੜਕਾ ਕੇ ਕਹਿਦਾ ਜੀ ਸਬਜ਼ੀ ਗੱਡੀ ਸਾਈਡ ਤੇ ਕਰ ਦਿਓ ਮੈਂ ਆਪਣੀ ਰੇੜੀ ਕੱਢਣੀ ਹੈ ਉਹਨੇ ਉਹਨੂੰ ਇਹ ਗੱਲ ਕਹੀ ਆ ਵੀ ਮਤਲਬ ਜਿੱਦਾਂ ਲਾ ਲੋ ਕੋਈ ਵੀ ਵੀ ਤੂੰ ਇਸੇ ਗੱਲ ਤੋਂ ਲੈ ਕੇ ਗੋਲੀ ਉਹਨੇ ਜਿਹੜੀ ਆ ਆਪਣੇ ਉੱਤੋਂ ਉੱਪਰੋਂ ਹੀ ਚਲਾਉਂਦਾ ਥੱਲੇ ਨਹੀਂ ਉਹ ਹੁੰਦਾ। ਉੱਥੋਂ ਹੀ ਉਹਨੇ 5 ਫਾਇਰ ਕੱਢੇ ਨੇ। ਭਾਜੀ ਇਲਾਕੇ 'ਚ ਕਿਸ ਤਰ੍ਹਾਂ ਦਾ ਮੋਰ ਆ ਜਦੋਂ ਗੋਲੀ ਇਲਾਕੇ ਦੇ ਭਾਜੀ ਸ਼ਰਾਬ ਪੀ ਕੇ ਅਸੀਂ ਟੈਕਸੀਆਂ ਦਾ ਕੰਮ ਕਰਦੇ ਆਂ। ਗੱਡੀ ਰਸਤੇ 'ਚ ਲੱਗੀ ਹੁੰਦੀ ਆ ਅੱਧੀ ਰਾਤ ਅਸੀਂ ਦਰਵਾਜ਼ਾ ਖੜਕਾਉਂਦੇ ਆਂ ਦਰਵਾਜ਼ਾ ਨਹੀਂ ਖੋਲਦੇ। ਸਾਡੇ ਕੋਲੇ ਬਗਾਨੀਆਂ ਗੱਡੀਆਂ ਨੇ ਅਸੀਂ ਭਾਜੀ ਕਿੱਥੋਂ ਜ਼ਿੰਮੇਵਾਰੀ ਲੈ ਲਾਂਗੇ? ਅਸੀਂ ਆਪਣੇ ਘਰ ਦੇ ਲਾਗੇ ਹੀ ਲਾਵਾਂਗੇ ਨਾ। ਇਸ ਬੰਦੇ ਦੇ ਇਹੋ ਹੀ ਹੁੰਦਾ ਹੈ ਹਰ ਵਾਰ ਇਹੀ ਚੀਜ਼ ਹੁੰਦੀ ਆ ਕਿ ਮਤਲਬ ਮੈਂ ਗੋਲੀ ਮਾਰ ਦੇਣੀ ਮੈਂ ਗੋਲੀ ਅਲੀ ਵਜਦੀ ਜੇ ਮੰਜੀਠਾ ਰੋਡ ਭਾਜੀ ਮੰਜੀਠਾ ਰੋਡ ਭਾਈ ਮੌਕੇ ਤੇ ਪੁਲਿਸ ਵੀ ਆਈ ਤੇ ਕੀ ਪੁਲਿਸ ਵੱਲੋਂ ਕੋਈ ਕਾਰਵਾਈ ਪੁਲਿਸ ਵੱਲੋਂ ਭਾਜੀ ਕੋਈ ਕਾਰਵਾਈ ਨਹੀਂ ਮਿਲੀ ਕੋਈ ਉਹਨਾਂ ਨੂੰ ਮਤਲਬ ਇਸ ਟਾਈਮ ਉਹਨਾਂ ਨੂੰ ਕੋਈ ਦੱਸ ਕੇ ਨਹੀਂ ਗਏ ਕੁਝ ਨਹੀਂ ਹੈ ਸਿਰਫ ਉਹ ਆਪਣੀ ਗੱਡੀ ਲੈ ਕੇ ਸਾਹਮਣੇ ਪਈ ਤੀ ਵੀਡੀਓ ਵਿੱਚ ਕੈਚ ਕੀਤੀ ਤਾਂ ਸਮਝ ਨਹੀਂ ਚੱਲ ਗਈ ਵੀਡੀਓ ਕੈਚ ਕੀਤੀ ਹੈ ਤਾਂ ਕੋਈ ਪਤਾ ਇਸ਼ਾਰਾ ਕੁਝ ਕੀਤਾ ਪਰ ਸਾਾਨੂੰ ਕੁਝ ਨਹੀਂ ਦੱਸ ਕੇ ਗਏ ਜਿਨ੍ਹਾਂ ਨੇ ਗੋਲੀਆਂ ਮਾਰੇ ਸਾਰਾ ਪਰਿਵਾਰ ਇਸ ਟਾਈਮ ਸਾਰਾ ਪਰਿਵਾਰ ਇਸ ਟਾਈਮ ਭੱਜ ਗਿਆ ਆਪਣੀ ਗੱਡੀ ਲੈ ਕੇ ਨਾਲ ਚੱਲ ਗਿਆ ਗੱਡੀ ਲੈ ਕੇ ਨਾਲ ਚੱਲ ਗਿਆ ਕੁਝ ਨਹੀਂ ਕੀਤਾ ਤੁਹਾਨੂੰ ਕੁਝ ਨਹੀਂ ਕੀਤਾ ਜੀ ਭਾਈ ਕਿਸ ਤਰ੍ਹਾਂ ਦੀ ਕਾਰਵਾਈ ਚਾਹੁੰਦੇ ਤੁਸੀਂ ਕਤ ਸਜ਼ਾ ਚਾਹੀਦੀ ਹੈ ਤੇ ਬੰਦਾ ਭਾਜੀ ਆਪਣੇ ਬਿਜਲੀ ਬੋਰਡ ਦੇ ਵਿੱਚ ਜਾਈ ਜੇ ਤੇ ਕੀ ਲੱਗਦਾ ਸਰਕਾਰੀ ਮੁਲਾਜ਼ਮ ਸਰਕਾਰੀ ਮੁਲਾਜ਼ਮ ਹੈ ਸਰਕਾਰੀ ਮੁਲਾਜ਼ਮ ਹੋਣ ਦੇ ਨਾਤੇ ਹੁਣ ਅਸੀਂ ਦਿਹਾੜੀਦਾਰ ਬੰਦੇ ਆ ਭਾਜੀ ਅਸੀਂ ਇਹਦੇ ਨਾਲ ਮੱਥਾ ਨਹੀਂ ਲਾ ਸਕਦੇ ਸਾਨੂੰ ਧਮਕੀਆਂ ਦੇਦਾ ਮੈਂ ਤੁਹਾਨੂੰ ਐਂ ਕਰਾ ਦੂੰ ਓਂ ਕਰਾ ਦੂੰ ਤੇ ਅਸੀਂ ਮਤਲਬ ਪਹਿਲੇ ਵੀ ਇਲਾਕੇ ਦੇ ਵਿੱਚ ਪਹਿਲੇ ਵੀ ਮਤਲਬ ਤੁਸੀਂ ਭਾਜੀ ਲਾ ਲਓ 4 4 ਸਾਲ ਤੋਂ ਇਹੋ ਹੀ ਚੀਜ਼ ਹੈ ਧਮਕਾ ਆਇਆ ਜਾ ਰਿਹਾ ਕਰੀ ਮੈਂ ਜਿਹੜਾ ਵੀ ਕੋਈ ਗੱਲ ਕਰਦਾ ਉਹਨੂੰ ਇਹ ਚੀਜ਼ ਕਹਿ ਦਿੰਦਾ ਪੀ ਮੈਂ ਗੋਲੀ ਮਾਰ ਦੇਣੀ ਮੈਂ ਗੋਲੀ ਮਾਰ ਦੇਣੀ ਆ ਇਸ ਚੀਜ਼ ਤੋਂ ਕੋਈ ਵੀ ਜਿਹੜਾ ਅੱਗੇ ਨਹੀਂ ਆਉਂਦਾ ਨਾ ਕੋਈ ਗੱਲ ਕਰਦਾ ਠੀਕ ਆਓ ਭਾਈ ਤੁਸੀਂ ਗੋਲੀ ਚੱਲਣੇ ਬਾਰੇ ਦੱਸਿਆ ਜੀ ਹਾਂ ਜੀ ਤੇ ਗੋਲੀ ਚੱਲੀ ਆ ਇੱਕ ਬੰਦਾ ਕਹਿੰਦੇ ਵੀ ਜਖਮੀ ਹੋਇਆ ਤੇ ਇੱਕ ਕਿਤੇ ਹੋ ਹੋ ਕਹਿੰਦਾ ਕੈਨੇਡਿਕ ਡੁੱਪਿਆ ਸੀਗਾ ਇਹਨਾਂ ਪਤਾ ਚੱਲਿਆ ਉਹਨੂੰ ਜੀ ਸਰ ਕਹਿੰਦੇ ਗੋਲੀਆਂ ਚਾਰ ਪੰਜ ਲੰਘ ਇੱਕ ਨੋਟ ਵੀ ਕਹਿੰਦੇ ਹਾਂ ਜੀ ਦੱਸਿਆ ਤੇ ਲੱਗੀ ਕਮਾਂਡੀਆਂ ਨੇ ਉਹ ਗੱਲ ਦੱਸੀ ਆ ਇਹ ਚਰਪਾਣੀ ਗੋਲੀ ਚਲਾਈ ਕਾਰਨ ਕੀ ਪਤਾ ਨਹੀਂ ਕੁਝ ਪਤਾ ਨਹੀਂ ਕਾਰਨ ਕਾਰਨ ਤਾਂ ਕੋਈ ਇਹੋ ਜੀ ਗੱਲ ਪਾਣੀ ਇੰਨਾ ਦੱਸ ਸਕਦੇ ਨੇ ਕਿ ਉਹ ਸ਼ਰਾਬ ਵਰੂਪ ਪੀਤੀ ਜਨੇ ਗੋਲੀ ਚਲਾਈ ਹੈ ਸਿਰਫ ਉਹ ਕਹਿੰਦੇ ਪਹਿਲਾਂ ਵੀ ਬੜੀਆਂ ਧਮਕੀਆਂ ਦਿੰਦਾ ਹੁੰਦਾ ਸੀ ਕਿ ਗੋਲੀ ਚਲਾ ਦੇਣੀ ਪਰ ਅੱਜ ਜਦੋਂ ਗੱਲਬਾਤ ਹੋਦੀ ਸੀ ਇੱਕ ਸਬਜ਼ੀ ਵਾਲੇ ਰੇੜੀ ਵਾਲੇ ਦੇ ਨਾਲੇ ਪਰ ਨਜਾਇਜ਼ ਹੀ ਉਹਨੇ ਦੋ ਬੰਦਿਆਂ ਦੇ ਉੱਤੇ ਹੋਰ ਵੀ ਗੋਲੀਆਂ ਚਲਾ ਦਿੱਤੀ ਵੇਖੋ ਜੀ ਅਚਨਚੇਤ ਚਲਾਉਣ ਨਾਲ ਲੱਗੇ ਲੱਗਿਓ ਕਿਸੇ ਦੇ ਹੋਰ ਵੀ ਕਹਿ ਨਹੀਂ ਸਕਦੇ ਇਸ ਬਿਸ਼ੇ ਵਿੱਚ ਕਹਿੰਦੇ ਸਰਕਾਰੀ ਮੁਲਾਜ਼ਮ ਸੀ ਕੋਈ ਜਿੱਦੇ ਬੋਲੇ ਬੁੜੀ ਦੇਖੋ ਜਈ ਦਾਦੇ ਹੁਣ ਪਤਾ ਨਹੀਂ ਬਿਜਲੀ ਬੋਰਡ ਤੇ ਆ ਜਾਂ ਕਿਹੜੇ ਡਿਪਾਰਟਮੈਂਟ ਤੇ ਜਈ ਆ ਜਈ ਹੋਰ ਵੀ ਡਿਪਾਰਟਮੈਂਟ ਹੁੰਦੇ ਆ ਲੇਕਿਨ ਕਲੀਅਰ ਨਹੀਂ ਹੈ ਜੀ ਹੁਣ ਪੁਲਿਸ ਦੇ ਵੱਲੋਂ ਉਹਨਾਂ ਦੇ ਘਰੇ ਲੋਕ ਲੱਗੇ ਇਸ ਟਾਈਮ ਤੇ ਆਪਰਾਰ ਨੇ ਉਹ ਸਰ ਉਹ ਕਹਿੰਦੇ ਪੁਲਿਸ ਦੀ ਮੌਜੂਦਗੀ ਵਿੱਚ ਭੱਜੇ ਆ ਜੀ ਲੋਕਾਂ ਦਾ ਕਹਿਣਾ ਨਹੀਂ ਨਹੀਂ ਪਹਿਲੇ ਭੱਜ ਗਏ ਸੀ ਕਹਿੰਦੇ ਪੁਲਿਸ ਮੌਜੂਦ ਸੀ ਪੁਲਿਸ ਦੇ ਸਾਹਮਣੇ ਉਹ ਚਲੇ ਗਏ ਜਾਂ ਪਰ ਪੁਲਿਸ ਨੇ ਉਹਨਾਂ ਨੂੰ ਰੋਕਿਆ ਨਹੀਂ ਜੀ ਨਹੀਂ ਪਹਿਲੇ ਭੱਜ ਗਿਆ ਅਸੀਂ ਖੁਦ ਨੇ ਮੌਕਾ ਵੇਖਾ ਜਾ ਕੇ ਆਪ ਸਰ ਕਿਸ ਤਰ੍ਹਾਂ ਦੀ ਕਾਰਵਾਈ ਪਰਵਾਹ ਨਾਲ ਮਿਲਦਾ ਜੋ ਮਤਲਬ ਬੰਦਾ ਰਾਈਟ ਹੋ ਗਿਆ ਜਾਏਗਾ ਨਾ ਪੁਲਿਸ ਦੇ ਵੱਲੋਂ ਕਾਰਵਾਈ ਕੀਤੀ ਜਾਵੇ ਬਿਲਕੁਲ ਪਰਚਾ ਦਰਜ ਕੀਤਾ ਗਿਆ ਪਰਚਾ ਦਰਜ ਹੋਏਗਾ ਬਿਲਕੁਲ ਰੀਸੈਂਟਲੀ ਇਨਵੈਸਟੀਗੇਸ਼ਨ ਚੱਲ ਰਹੀ ਹੁਣੇ ਜਸਟ ਫਿਊ ਮਿੰਟਸ ਬੈਕ ਇਨਸੀਡੈਂਟ ਹੋਇਆ ਕੋਈ ਫਾਇਰਿੰਗ ਦਾ ਇਨਸੀਡੈਂਟ ਰਿਪੋਰਟ ਹੋਇਆ ਅਸੀਂ ਇਨਵੈਸਟੀਗੇਸ਼ਨ ਚੱਲ ਰਹੀ ਹੈ ਹਾਲੇ ਡਿਸਕਲੋਜ਼ ਨਹੀਂ ਕਰਾਂਗੇ ਬਾਕੀ ਜੋ ਵੀ ਐਫਆਈਆਰ ਹੁੰਦੀ ਹੈ ਡਿਟੇਲਸ ਅਸੀਂ ਕਰਕੇ ਵਰਕ ਕਰ ਰਹੇ ਜੀ ਜਿਹਦੇ ਉੱਤੇ ਹਾਂਜੀ ਇਟ ਇਸ ਬੀਗ ਇਨ ਪ੍ਰੋਸੈਸ ਕਿਉਂਕਿ ਹੁਣੀ ਫਿਊ ਮਿੰਟਸ ਬੈਕ ਕੋਇਆ ਉਹ ਚੱਲ ਰਿਹਾ ਜੀ ਪ੍ਰੋਸੈਸਰ ਸਰਕਾਰੀ ਮੁਲਾਜ਼ਮ ਸੀ ਕਰੇ ਕੋਈ ਹਾਂ ਜਿੰਨਾ ਦਾ ਸੁਣਨ ਚ ਆਇਆ ਸਰਕਾਰੀ ਮੁਲਾਜ਼ਮ ਹੈ ਬਾਕੀ ਆਇਡੈਂਟੀਫਿਕੇਸ਼ਨ ਦਾ ਬਾਅਦ ਚ ਹੀ ਹੋ ਪਾਏਗੀ ਜੀ ਹਾਂਜੀ ਇੱਕ ਦੀ ਲੱਗ ਤੇ ਆਇਆ ਹੈਗਾ ਜੀ ਬਾਕੀ ਦੂਸਰੇ ਦਾ ਇੱਕ ਦੇਖ ਰਹੇ ਹਸਪੀਟਲ ਚ ਲੈ ਕੇ ਗਏ लेट्स ਸੀ ਕੀ ਉਹਦਾ ਕੀ ਬਣਦਾ ਜੀ ਆਫੀਸ਼ੀਅਲੀ ਨਹੀਂ ਹਲੇ ਤੱਕ ਸਾਨੂੰ ਆਇਆ ਹੈ ਕਿ ਜਦੋਂ ਆਏਗਾ ਤਾਂ ਵੀਰ ਲੈਟੀਓਨ ਹੋ ਜੀ